ਕਿ ਸਾਨੂੰ ਲਾਤਾ ਬਿਜਲੀ ਮੁਫਤ ਕਰਕੇ ਮੋਟਰਾਂ ਤੇ ਵੀ ਥੱਲੋਂ ਪਾਣੀ ਖਿੱਚ ਦਿਓ, ਨਹਿਰੀ ਪਾਣੀ ਦਾ ਖਿਆਲ ਹੀ ਛੱਡਤਾ ਸੀ। ਆ ਮੇਰੇ ਵਾਲਾ ਏਰੀਆ ਬਹੁਤ ਘੱਟ ਲਾਉਂਦਾ, ਮੈਥੋਂ ਪਰੇ ਮੋਗੇ ਦਾ ਏਰੀਆ ਲਾਉਂਦੇ ਨਹੀਂ। 15,000 ਖਾਲ ਲੋਕਾਂ ਨੇ ਵਾਹ ਕੇ ਬਾਈ ਵਿੱਚ ਹੀ ਰਲਾ ਲਿਆ। ਅਸੀਂ ਪਾਣੀ ਥੱਲੋਂ ਮੁਕਾਉਣਾ ਸ਼ੁਰੂ ਕਰਤਾ। ਉਹ ਜਾਂਦਾ ਰਾਜਸਥਾਨ ਨੂੰ, ਤਿੰਨ ਨਹਿਰਾਂ ਭਰੀਆਂ, ਇੰਦਰਾ ਗਾਂਧੀ ਨਹਿਰ, ਗੰਗ ਕਨਾਲ, ਰਾਜਸਥਾਨ ਫੀਡਰ। 12,500 ਕਿਊਸਕ ਫੁੱਟ ਪਾਣੀ ਜਾਂਦਾ ਕੱਲੀ ਇੰਦਰਾ ਗਾਂਧੀ ਨਹਿਰ 'ਚ। ਨਿਗਾਹ ਪਾੜਦੀ ਆ ਬਾਈ, ਇੱਕ ਪਾਸੋਂ ਕੱਢ ਕੇ ਦੂਜੇ ਪਾਸੇ ਦੇਖੋਗੇ। ਸਾਡੇ ਕੋਲੇ 20 ਐਮਪੀ ਆ ਬਾਈ, 13 ਲੋਕ ਸਭਾ, 7 ਰਾਜ ਸਭਾ। 20 ਐਮਪੀਆਂ ਦੇ ਵਿੱਚੋਂ ਕਿਸੇ ਬੰਦੇ ਨੇ ਹੁਣ ਤੱਕ ਗੱਲ ਉਠਾਈ ਉੱਥੇ ਜਾ ਕੇ ਵੀ ਜਦੋਂ ਦਾ ਹੜ੍ਹ ਆਉਣੇ ਆ, ਡੁੱਬਣਾ ਪੰਜਾਬ ਨੇ ਆ, ਮਰਨਾ ਪੰਜਾਬ ਨੇ ਆ? ਆ ਤੁਹਾਡੇ ਘੱਗਰ ਟੁੱਟਿਆ ਚਾਂਦਪੁਰੇ, ਰੋੜਕੀ, ਸੰਗਰੂਰ, ਪਟਿਆਲੇ, ਸਤਲੁਜ ਟੁੱਟਿਆ ਫਿਰੋਜ਼ਪੁਰ, ਮੋਗਾ, ਲੁਧਿਆਣਾ, ਜਲੰਧਰ, ਡੁੱਬਿਆ ਮਰਿਆ ਪੰਜਾਬ ਹੈ। ਜਦੋਂ ਹੜ੍ਹ ਆਉਂਦੇ ਆ, ਪਾਣੀ ਨਾਲ ਮਰਦਾ ਪੰਜਾਬ ਆ। ਜਦੋਂ ਲੋੜ ਹੁੰਦੀ ਆ ਪਾਣੀ ਦੀ ਪੰਜਾਬ ਨੂੰ, ਉਦੋਂ ਟੇਲਾਂ ਤੇ ਪਾਣੀ ਨਹੀਂ ਆਉਂਦਾ। ਦੁਨੀਆ ਭਰ ਦੇ ਪਾਣੀ ਦੀ ਵੰਡ ਜਿਹੜਾ ਅੰਤਰਰਾਸ਼ਟਰੀ ਰਾਈਪੇਰੀਅਨ ਕਾਨੂੰਨ ਹੈ, ਉਹਦੇ ਮੁਤਾਬਕ ਹੁੰਦੀ ਹੈ। ਕਾਵੇਰੀ ਨਦੀ ਦੀ, ਤਾਮਿਲਨਾਡੂ ਤੇ ਕਰਨਾਟਕਾ ਦੀ ਨਦੀ ਹੈ ਕਾਵੇਰੀ, ਕਈ ਸਾਲ ਰੌਲਾ ਚੱਲਿਆ ਬਾਈ, ਉਹਦੇ ਪਾਣੀ ਦੀ ਵੰਡ ਉਹ ਕਾਨੂੰਨ ਤਹਿਤ ਹੋਈ। ਬ੍ਰਹਮਪੁੱਤਰ ਦਰਿਆ ਭਾਰਤ ਤੇ ਚੀਨ ਦੀ ਹੱਦ ਤੇ ਵਗਦਾ ਹੈ, ਉਹ ਪਾਣੀ ਦੀ ਵੰਡ ਵੀ ਉਹ ਕਾਨੂੰਨ ਤਹਿਤ ਹੋਈ ਹੈ। ਪੂਰੀ ਦੁਨੀਆ ਦੇ ਪਾਣੀ ਦੀ ਵੰਡ ਉਵੇਂ ਹੁੰਦੀ ਹੈ। 47 ਤੋਂ ਲੈ ਕੇ ਲਗਾਤਾਰ ਸਾਡੇ ਪਾਣੀ ਲੁੱਟੇ ਗਏ, ਪਰ ਇੱਥੇ ਕੋਈ ਪਰਵਾਹ ਨਹੀਂ। ਕਿਉਂ? ਅਸੀਂ ਕਦੇ ਗੱਲ ਹੀ ਨਹੀਂ ਕੀਤੀ। ਸਾਨੂੰ ਲੱਗਦਾ ਵੀ ਧਰਤੀ ਹੇਠਾਂ ਬਹੁਤ ਹੈ। ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਬਾਈ ਪਿਆਸੇ ਤਿਹਾਏ ਮਰਨਾ, ਮੇਰੀ ਗੱਲ ਯਾਦ ਰੱਖਿਓ। ਆ ਰਹਿੰਦਾ ਖੁੰਦਾ ਸੀ ਜਿੰਨਾ ਸਾਡਾ ਮਾੜਾ ਮੋਟਾ ਬਚਿਆ ਸੀਗਾ ਪੱਤਨਾਂ 'ਚ, ਉਹ ਜ਼ਹਿਰੀਲਾ ਕਰਤਾ। ਆ ਰਾਮਾ ਰਿਫਾਈਨਰੀ ਦੇਖ ਲਿਓ, ਮੈਂ ਗਿਆ ਉਹਨਾਂ ਪਿੰਡਾਂ 'ਚ, ਰਾਮਸਰਾ, ਜੱਜਲ, ਗਿਆਨਾ, ਕਣਕਵਾਲ, ਫੁੱਲੋ, ਘਰ ਘਰ ਕੈਂਸਰ ਵੜ ਗਿਆ। ਉਹ ਫੈਕਟਰੀ ਜ਼ਹਿਰਾਂ ਪਾਈ ਜਾਂਦੀਆਂ ਥੱਲੇ। ਆ ਇੱਥੇ ਜਿੰਨਾ ਸਤਲੁਜ 'ਚ ਜ਼ਹਿਰ ਪੈਂਦਾ ਲੁਧਿਆਣੇ ਤੋਂ, ਉਹ ਅਬੋਹਰ ਦੀ ਧਰਤੀ ਕੈਂਸਰ ਹੋ ਗਿਆ ਉਹਨੂੰ, ਫਾਜ਼ਿਲਕਾ ਅਬੋਹਰ 'ਚ। ਕਿਉਂ? ਹਰੀਕੇ ਪੱਤਣੋਂ ਨਹਿਰਾਂ ਨਿਕਲਦੀਆਂ ਨੇ, ਉਹ ਪਾਣੀ ਲੱਗਦਾ ਉੱਥੇ। ਜਵਾਕ ਅੰਨ੍ਹੇ, ਲੂਲੇ, ਲੰਗੜੇ, ਕਾਣੇ ਪੈਦਾ ਹੋਣ ਲੱਗ ਗਏ। ਪਰ ਇਹ ਮੁੱਦਾ ਹੀ ਹੈ ਨਹੀਂ ਸਾਡਾ। ਸਾਡੇ ਹੋਰ ਹੀ ਗਲੀਆਂ, ਨਾਲੀਆਂ, ਟੋਭਿਆਂ, ਛੱਪੜਾਂ ਦੇ ਮੁੱਦੇ ਨਹੀਂ ਲੋਟ ਆਉਂਦੇ ਬਾਈ। ਭਈਆਂ ਦੀਆਂ ਵੋਟਾਂ ਹੈਗੀਆਂ ਪਿੰਡ 'ਚ? ਹੈਂ?
ਬਣਨ ਵੀ ਨਾ ਦਿਓ। ਜਿਹੜਾ ਨਵਾਂ ਸਰਪੰਚ ਚੁਣੋਗੇ, ਉਹਨੂੰ ਕਹਾ ਮਤਾ ਪਾ, ਭਈਏ ਦੀ ਵੋਟ ਨਹੀਂ ਪਿੰਡ 'ਚ ਬਣਨੀ ਚਾਹੀਦੀ। 70-72 ਲੱਖ ਭਈਆ ਇਕੱਠਾ ਹੋ ਗਿਆ ਬਾਈ ਪੰਜਾਬ 'ਚ, ਖੜ ਜਾਓ 20 ਸਾਲ, ਤੁਹਾਡਾ ਮੁੱਖ ਮੰਤਰੀ ਯੂਪੀ ਬਿਹਾਰ ਦਾ ਭਈਆ ਹੋਊਗਾ ਕੋਈ। ਸਰਪੰਚ ਤਾਂ ਉਹ ਬਣਨ ਲੱਗ ਗਏ। ਦੁਆਬੇ 'ਚ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਪਿੰਡਾਂ ਦੇ ਸਰਪੰਚ ਬਣੇ ਬੈਠੇ ਐ। ਕੋਈ ਆਪਾਂ ਸਾਰੇ ਬਾਹਰ ਨੂੰ ਭੱਜ ਗਏ। ਕੁੱਲ ਰੁਜ਼ਗਾਰ ਸਾਡੇ ਗਰੀਬਾਂ ਦਾ, ਮਜ਼ਦੂਰਾਂ ਦਾ ਇਹਨਾਂ ਨੇ ਖੋਹ ਲਿਆ ਆ ਕੇ। ਸ਼ੈਲਰਾਂ 'ਚ ਇਹ ਆ ਗਏ, ਭੱਠਿਆਂ ਤੇ ਇਹ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਦਾਣਾ ਮੰਡੀਆਂ 'ਚ ਇਹ ਆ ਗਏ। ਸਾਡਾ ਕੁੱਲ ਗਰੀਬ ਭੁੱਖਾ ਮਾਰਤਾ ਇਹਨਾਂ ਨੇ ਆ ਕੇ। ਇਸ ਕਰਕੇ ਬੇਨਤੀ ਆ, ਜਿਹੜਾ ਨਵਾਂ ਸਰਪੰਚ ਚੁਣੋਗੇ, ਉਹਨੂੰ ਕਹਾ ਭਾਈ ਮਤਾ ਪਾ, ਪਿੰਡ 'ਚ ਭੰਗਾਂ ਦੀ ਵੋਟ ਨਹੀਂ ਬਣਨੀ ਚਾਹੀਦੀ। ਪਰ ਸਾਡੇ ਹਾਲਾਤ ਉਲਟ ਆ, ਜੇ ਦੋ ਬੰਦੇ ਭੰਗਾਂ ਦੇ ਖਿਲਾਫ ਆ, 10 ਭੰਗਾਂ ਦੇ ਹੱਕ 'ਚ ਹੁੰਦੇ ਆ। 9 ਸਾਲ ਹੋ ਗਏ ਬਾਈ ਮੈਨੂੰ ਪੰਜਾਬੀ ਬੋਲੀ ਖਾਤਰ ਲੜਦੇ ਨੂੰ। 16 ਮੁਕੱਦਮੇ ਦਰਜ ਹੋਏ, ਅੱਜ ਵੀ ਚੱਲਦੇ ਆ। ਬੋਰਡਾਂ ਤੇ ਰੰਗ ਮਾਰਤੇ ਸੀ, ਜੇਲ੍ਹ ਵੀ ਕੱਟ ਕੇ ਆਇਆ, ਸਕੂਲਾਂ 'ਚ ਵੀ ਜਾ ਕੇ ਲੜਦਾ, ਪੂਰਾ ਦੱਖਣ ਭਾਰਤ ਘੁੰਮ ਕੇ ਆਇਆ, ਕੇਰਲਾ ਤੋਂ ਲੈ ਕੇ ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ ਗਿਆ, ਬੰਗਾਲ ਗਿਆ। ਉਸ ਤੋਂ ਬਾਅਦ ਉੱਥੋਂ Video ਬਣਾ ਬਣਾ ਪਾਈਆਂ ਵੀ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸਮਝ ਆ ਜੇ, ਇਹਨਾਂ ਲੋਕਾਂ ਨੂੰ ਸਿੱਖਣ ਕਿਵੇਂ ਉਹ ਲੋਕ ਆਪਣੀ। ਸਾਡੀ ਬੋਲੀ ਦੀ ਉਮਰ ਸਿਰਫ ਤੇ ਸਿਰਫ 75 ਸਾਲ ਆ, 76 ਸਾਲ ਹੈ। ਇਹ ਮੈਂ ਨਹੀਂ ਕਹਿੰਦਾ, ਤੇ ਜਿੰਨੇ ਪਿੰਡ ਕਲਾਣੇ ਵਾਲਿਓ, ਤੁਹਾਡੀ ਬੋਲੀ ਆਉਣ ਵਾਲੇ 75 76 ਸਾਲ 'ਚ ਮਰ ਜੂ ਕਿ ਜਿਉਂਦੀ ਰਹੂਗੀ? ਹਾਂ, ਬੋਲੀ ਦੀ ਗੱਲ ਕਰਦਾ ਮੈਂ, ਜਿਉਂਦੀ ਰਹੂ ਕਿ ਮਰੂਗੀ? ਕਿੱਥੇ ਪੜ੍ਹਦਾ ਸੋਹਣਿਆ? ਹਾਂ, ਇਹ ਕੋਈ ਨਹੀਂ, ਕੋਈ ਬੈਠ ਰਹਿੰਦੇ, ਬੈਠ। ਕਿਹੜੀ ਕਲਾਸ ਚ? 8ਵੀਂ ਚ। ਪੰਜਾਬੀ ਦੀਆਂ ਲਗਾ ਮਾਤਰਾ, ਔਂਕੜ, ਦੁਲੈਂਕੜ, ਬਿਹਾਰੀਆਂ, ਸਿਹਾਰੀਆਂ ਕਿੰਨੇ ਹੁੰਦੇ ਆ? ਹੈਂ? 8। ਮੇਰੇ ਹਿਸਾਬ ਨਾਲ ਯੂਨੈਸਕੋ ਝੂਠ ਬੋਲਦੀ ਹੈ। 75 ਸਾਲ ਨਹੀਂ, 30 40 ਸਾਲ ਚ ਹੀ ਮਰ ਜਾਓਗੇ। 8ਵੀਂ ਚ ਪੜ੍ਹਦੇ ਜਵਾਕ ਨੂੰ ਇਹ ਨਹੀਂ ਪਤਾ ਵੀ ਲਗਾ ਮਾਤਰਾ, ਬਿਹਾਰੀਆਂ, ਸਿਹਾਰੀਆਂ ਕਿੰਨੀਆਂ ਹੁੰਦੀਆਂ। ਸਿਰ ਤੇ ਜੂੜੇ ਐ, ਪੱਲੇ ਊੜੇ ਨਹੀਂ, ਇਹ ਨਹੀਂ ਵਿਆਕਰਨ ਨਹੀਂ, ਲਗਾ ਮਾਤਰਾ ਨਹੀਂ। ਤੁਸੀਂ ਮੈਨੂੰ ਇਹ ਦੱਸੋ ਭਾਈ, ਹਾਂ ਕਣਕ ਬੀਜੀ ਆ ਤੁਸੀਂ, 6 ਮਹੀਨੇ ਆਵਦੀ ਫਸਲ ਸਾਂਭੀ ਆ, 6 ਮਹੀਨੇ ਧੀਆਂ ਪੁੱਤਾਂ ਵਾਂਗੂ ਪਾਲੀ ਆ, ਰੋਜ਼ ਗੇੜਾ ਮਾਰਦੇ ਸੀ ਵੀ ਕੋਈ ਸੁੰਡੀ ਤਾਂ ਨਹੀਂ ਪੈ ਗਈ, ਤੇਲਾ ਤਾਂ ਨਹੀਂ ਪੈ ਗਿਆ, ਸਪਰੇਅ ਦੀ ਨਹੀਂ ਲੋੜ, ਰੇਹ ਵੀ ਪਾਇਆ ਸਮੇਂ ਤੇ ਜੋ ਲੋੜ ਸੀ, ਪਾਣੀ ਦੀ ਲੋੜ ਸੀ, ਪਾਣੀ ਵੀ ਲਾਇਆ। ਕਾਰਨ ਉਹ ਫਸਲ ਦਾ ਅਨਾਜ ਫਲ ਤੁਸੀਂ 6 ਮਹੀਨਿਆਂ 'ਚ ਲੈਣਾ ਸੀ। ਜਿਹੜੀ ਫਸਲ ਦਾ ਤੁਸੀਂ ਫਲ ਲੈਣਾ 6 ਮਹੀਨਿਆਂ 'ਚ, ਉਹਦੇ ਮਗਰ ਰੋਜ਼ ਗੇੜਾ ਮਾਰਦੇ ਹੋ। ਜਿਹੜੀ ਤੁਹਾਡੀ ਨਸਲ ਬੈਠੀ ਹੈ, ਜਿਹਨੇ ਵਿਰਾਸਤ ਨੂੰ ਸਾਂਭਣਾ, ਇਹ ਕੌਮ ਦਾ ਭਾਰ ਆਪਣੇ ਮੋਢਿਆਂ ਤੇ ਚੱਕਣਾ, ਉਹਦੇ ਮਗਰ ਗਏ ਹੋ ਕਦੇ? ਗੇੜਾ ਮਾਰਿਆ ਕਦੇ? ਸਕੂਲ ਜਾ ਕੇ ਪੁੱਛਿਆ? ਘਰੇ ਆਏ ਦੀ ਕਾਪੀ ਖੋਲੀ ਆ, ਕਿਤਾਬ ਖੋਲੀ ਆ, ਕਿਹੜੇ ਇਤਿਹਾਸ ਨਾਲ ਜੁੜਦਾ, ਕਿਹੜੀ ਬੋਲੀ ਨਾਲ ਜੁੜ ਰਿਹਾ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਸਿਖਾਓ, ਜਿੱਥੇ ਮਰਜ਼ੀ ਪੜ੍ਹਾਓ, ਅੰਗਰੇਜ਼ੀ, ਹਿੰਦੀ, ਅਰਬੀ, ਫਾਰਸੀ, ਜਿਹੜੀ ਮਰਜ਼ੀ ਬੋਲੀ ਸਿਖਾਓ, ਜੇ ਮਾਂ ਨਾਲੋਂ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ ਬਾਈ? ਆਹ ਕਰੀਏ ਨਾ, ਆਪਣੀ ਜੜ ਨਾਲ ਟੁੱਟ ਕੇ ਜਿਉਂਦੇ ਕਿਵੇਂ ਰਹੋਗੇ? ਬੋਲੀ ਮਰ ਗਈ, ਕਿੱਸੇ ਕਹਾਣੀਆਂ ਨੇ ਮਰ ਜਾਣਾ, ਗੀਤ ਸੰਗੀਤ ਨੇ ਮਰ ਜਾਣਾ, ਸਾਹਿਤ ਵਿਰਸੇ ਨੇ ਮਰ ਜਾਣਾ, ਇਤਿਹਾਸ ਨੇ ਮਰ ਜਾਣਾ, ਤੁਹਾਡਾ ਨਾਮੋ ਨਿਸ਼ਾਨ ਦੁਨੀਆ ਤੋਂ ਖਤਮ ਹੋ ਜਾਣਾ। ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਕਦਮਾਂ 'ਚ ਰੱਖ ਦਿਓ ਵੀ ਸਾਡੀ ਬੋਲੀ ਜਿਉਂਦੀ ਕਰ ਦਿਓ, ਹੋਣੀ ਨਹੀਂ ਬਾਈ। ਮੇਰਾ ਦਿਮਾਗ ਨਹੀਂ ਹਿੱਲਿਆ ਵੀ 9 ਸਾਲ ਤੋਂ ਲੜਦਾ ਫਿਰਦਾ, ਸੰਘ ਪਾੜਦਾ ਫਿਰਦਾ ਵੀ ਬਚਾ ਲਓ, ਇਹ ਬਚਾ ਲਓ। ਦੁਨੀਆ ਦੇ ਉੱਤੇ ਕਿਸੇ ਕੌਮਾਂ ਦਾ ਜੇ ਨਾਮੋ ਨਿਸ਼ਾਨ ਹੁੰਦਾ, ਬੋਲੀ ਕਰਕੇ ਹੁੰਦਾ। 6700 ਬੋਲੀ ਬੋਲੀ ਜਾਂਦੀ ਹੈ ਪੂਰੀ ਦੁਨੀਆ 'ਚ, 10ਵੇਂ ਨੰਬਰ ਤੇ ਪੰਜਾਬੀ ਆ, 14 ਕਰੋੜ ਬੰਦਾ ਪੰਜਾਬੀ ਬੋਲਦਾ, ਪਰ ਸਾਲ ਕਿੰਨੇ ਦੀ ਬਚੀ ਆ? 75 76 ਸਾਲ ਦੀ। ਬੋਲੀ ਸੋਡੀ ਮਾਰਤੀ, ਇਤਿਹਾਸ ਤੁਹਾਡਾ ਕੀ ਲਿਖਿਆ ਪਿਆ ਕਿਤਾਬਾਂ 'ਚ ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਲੁਟੇਰਾ ਸੀ, ਅੱਤਵਾਦੀ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭੱਜ ਗਿਆ ਸੀ, ਭਗੌੜਾ। ਆਹ ਕਿਤਾਬ 'ਚ ਲਿਖਿਆ ਗਿਆ, ਭਾਈ ਬਲਦੇਵ ਸਿੰਘ ਸਰਸੇ ਨੇ ਮੋਰਚਾ ਲਾਇਆ 2 ਮਹੀਨੇ, ਪੰਜਾਬ ਸਕੂਲ ਸਿੱਖਿਆ ਬੋਰਡ। ਕਿਤਾਬਾਂ ਜੋ ਬਦਲੀ ਜਾਂਦਾ, ਨਿਸ਼ਾਨੀਆਂ ਕਿੱਥੇ ਗਈਆਂ? ਜਿਹੜੇ ਸਾਡੀ ਖਾਤਰ ਬੰਦ-ਬੰਦ ਕਟਵਾ ਗਏ, ਖੋਪੜੀਆਂ ਲਹਾ ਗਏ, ਆਰਿਆਂ ਨਾਲ ਚੀਰੇ ਗਏ, ਨੀਹਾਂ ਚਿਣੇ ਗਏ, ਠੰਡੇ ਬੁਰਜਾਂ 'ਚ ਕੈਦ ਹੋ ਗਏ, ਫਾਂਸੀਆਂ ਤੇ ਝੂਲ ਗਏ, ਕੋਈ ਨਿਸ਼ਾਨੀ ਬਚੀ ਉਹਨਾਂ ਦੀ? ਕਿੱਥੇ ਗਏ ਮਾਸੀ ਵਾਲੇ ਜੰਗਲ, ਠੰਡੇ ਬੁਰਜ, ਸਰਹੰਦ ਦੀਆਂ ਨੀਹਾਂ, ਚਮਕੌਰ ਦੀਆਂ ਕੱਚੀਆਂ ਗੜ੍ਹੀਆਂ, ਅਨੰਦਪੁਰ ਸਾਹਿਬ ਦੇ ਦਾਸੀ ਡਿਉਢੀਆਂ, ਟੋਡਰਮਲ ਦੀਆਂ ਹਵੇਲੀਆਂ, ਬੁੰਗੇ ਕਿੱਥੇ ਚਲੇ ਗਏ ਬਾਈ? ਸਭ ਮਲੀਆ ਮੇਟ ਕਰਤਾ, ਢਾਹ ਤੇ। ਕੌਮਾਂ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸਰੋਤ ਲੈ ਕੇ, ਸੇਧ ਲੈ ਕੇ ਅੱਗੇ ਵਧਦੀਆਂ ਨੇ ਤੇ ਕੌਮਾਂ ਨੂੰ ਇਤਿਹਾਸ ਪਤਾ ਲੱਗਦਾ ਕਿਤਾਬਾਂ ਚੋਂ, ਇਮਾਰਤਾਂ ਤੋਂ, ਵਿਰਾਸਤਾਂ ਤੋਂ, ਨਿਸ਼ਾਨੀਆਂ ਤੋਂ। ਲੱਗੇ ਨਿਸ਼ਾਨ ਬੋਲਦੇ ਆ ਗੋਲੀਆਂ ਦੇ, ਡੁੱਲ੍ਹਿਆ ਖੂਨ ਬੋਲਦਾ ਕੌਮਾਂ ਦਾ ਇਤਿਹਾਸ। ਜਲਿਆਂ ਵਾਲੇ ਬਾਗ ਦੇ ਨਿਸ਼ਾਨ ਕਿਉਂ ਸਾਂਭੇ ਪਏ ਆ, ਕੰਧ ਤੇ ਲੱਗੇ ਵੇ? ਕਿਉਂ ਢਾਏ ਮਿਟਾਏ ਨਹੀਂ ਗਏ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ ਵੀ 1919 ਚ ਕੀ ਵਾਪਰਿਆ ਸੀ। ਕਿਉਂ ਢਾਏ ਨਹੀਂ ਫਿਰ? ਤੇ ਦਰਬਾਰ ਸਾਹਿਬ ਤੇ ਲੱਗੇ ਨਿਸ਼ਾਨ, ਅਕਾਲ ਤਖਤ ਸਾਹਿਬ ਤੇ ਲੱਗੇ ਨਿਸ਼ਾਨ, ਟੈਂਕਾਂ ਤੋਪਾਂ ਦੇ ਗੋਲੀਆਂ ਦੇ ਕਿਉਂ ਢਾਤੇ? 328 ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ, 5 ਸਾਲ ਹੋ ਗਏ, ਪਤਾ ਲੱਗਿਆ ਕਿੱਥੇ ਗਏ? ਕੋਈ ਗੜਬੜ ਕਰਕੇ ਉਹਦੇ ਵਿੱਚੋਂ ਬਦਲਾਅ ਕਰਕੇ, ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ। ਕੌਣ ਦੱਸੂਗਾ? ਕਿੰਨਿਆਂ ਬੰਦਿਆਂ ਦੇ ਮੂੰਹ ਜ਼ਬਾਨੀ ਗੁਰਬਾਣੀ ਕੰਠ ਆ, ਜ਼ਿਆਦਾ ਕੱਲੇ ਕੱਲੇ ਸ਼ਬਦ ਦਾ ਅਰਥ ਪਤਾ ਵੀ ਆਹ ਬਦਲਾਅ ਕਰਤਾ।
ਜਿਹੜੇ ਮਾੜੇ ਮੋਟੇ ਦੱਸਣ ਵਾਲੇ ਆ, ਉਹ ਖਾਕੀ ਨਿੱਕਰਾਂ ਪਾਈ ਬੈਠੇ ਆ। ਖਾਕੀ ਨਿੱਕਰਾਂ ਕੌਣ ਪਾਉਂਦਾ ਬਾਈ? ਹੈਂ? ਆਰਐਸਐਸ ਵਾਲੇ। ਤੇ ਖਾਕੀ ਨਿੱਕਰਾਂ ਵਾਲੇ ਗੁਰਦੁਆਰਿਆਂ 'ਚ, ਸ਼੍ਰੋਮਣੀ ਕਮੇਟੀ 'ਚ ਤੇ ਵਾੜੇ ਕਿਹਨੇ ਆ? ਹੈਂ, ਪਿੰਡ ਵਾਲੇ ਦੱਸੋ ਬਾਈ। ਆਪਾਂ ਕਹਿੰਦਾ ਬਾਦਲ ਕੇ ਪੰਥ ਵਾਲੇ ਆ, ਸਾਡੀ ਵੋਟ ਪੰਥ ਨੂੰ ਆ। ਜੋ ਅੰਦਰੋਂ ਸੋਨੂੰ ਜੜ੍ਹਾਂ ਵੱਢੀਆਂ, ਖੋਰਾ ਲਾਇਆ, ਜੋ ਘਾਣ ਅੰਦਰੋਂ ਕੀਤਾ ਕੌਮ ਦਾ, ਪੰਥ ਦਾ, ਪੰਜਾਬ ਦਾ, ਉਹ ਸਾਨੂੰ ਦਿਖਦੇ ਨਹੀਂ ਬਾਈ। ਅਚਾਰ ਪਾਉਂਦੇ ਹੋ ਮੱਕੀ ਦਾ? ਹੈਂ? ਸਾਰਾ ਪਿੰਡ ਪਾਉਂਦਾ ਹੈ, ਚੰਗਾ ਕਿ ਮਾੜਾ ਹੈ? ਤਾਲੇ ਮਾਰਦੇ ਹੋ, ਪੱਠੇ ਵੱਢਣੇ ਨਹੀਂ ਪੈਂਦੇ। ਉਹ ਕੁਤਰਨੇ ਪੈਣਗੇ, ਵੱਢਣੇ ਪੈਣਗੇ, ਰਲਾਉਣੇ ਪੈਣਗੇ। ਉਹ ਚੱਕ ਕੇ ਟੋਕਰਾ ਮੱਝਾਂ ਮੂਹਰੇ ਮਾਰਦੇ ਆ। ਦੁੱਧ ਤੇ ਉੱਲੀ ਤੁਹਾਡੇ ਆਉਣ ਲੱਗ ਗਈ, ਪਸ਼ੂ ਤੁਹਾਡੇ ਬਿਮਾਰ ਹੋ ਕੇ ਨਵੇਂ ਦੁੱਧ ਹੋਣੋਂ ਹਟ ਗਏ, ਤੁਹਾਡੇ ਅੰਦਰ ਕੈਂਸਰ ਬਣ ਰਿਹਾ। ਸੋਨੂੰ ਮੈਂ 2 ਦਿਨ ਦੀ ਬੇਹੀ ਦਾਲ ਦਿੰਨਾ, ਖਾ ਲਓਗੇ? ਖਾ ਕੇ ਦਿਖਾਓ ਯਾਰ। ਸਾਲ ਭਰ ਪੁਰਾਣਾ ਉਹੀ ਚੱਕ ਕੇ ਪਾਈ ਜਾਂਦੇ ਹੋ, ਸੜੇ ਹਣ ਮਾਰਦੀ ਆ, ਅਚਾਰ ਕੋਲੇ ਖੜ ਕੇ ਦੇਖਿਓ। ਪੰਜਾਬੀਆਂ ਦੀ ਤੀਜੀ ਪੀੜ੍ਹੀ ਜਵਾਕ ਜੰਮਣ ਦੇ ਯੋਗ ਨਹੀਂ ਰਹਿਣੀ। ਇਹ ਮੈਂ ਨਹੀਂ ਕਹਿੰਦਾ, ਇਹ ਵੱਡੇ ਵੱਡੇ ਡਾਕਟਰ ਵਿਦਵਾਨ ਖੋਜੀ ਕਹਿੰਦੇ ਆ। ਤੁਹਾਡੇ ਮਾਨਸਾ ਚਾਰ ਸੈਂਟਰ, ਆਈਵੀਐਫ ਸੈਂਟਰ, ਬਠਿੰਡੇ ਸੱਤ ਖੁੱਲ੍ਹ ਗਏ। ਸ਼ੁਕਰਾਣੂਆਂ ਦੀ ਗਿਣਤੀ ਬੱਚਾ ਪੈਦਾ ਕਰਨ ਲਈ ਘਟਦੀ ਜਾਂਦੀ ਆ ਪੰਜਾਬੀਆਂ ਚੋਂ। ਟੀਕੇ ਨਾਲ ਜਵਾਕ ਲੈਣ ਲੱਗ ਗਏ, ਮੱਝ ਦੇ ਵੀ ਟੀਕਾ, ਗਾਂ ਦੇ ਵੀ ਟੀਕਾ, ਹੁਣ ਗਾਹਾਂ ਬੁੜੀਆਂ ਦੇ ਵੀ ਟੀਕੇ। ਸੱਚਾਈ ਆ ਇਹ। ਬੀਜਦਾ, ਸੁਣ ਲਿਓ ਬਾਈ ਧਿਆਨ ਨਾਲ, ਮੇਰਾ ਇਲਾਕਾ ਮੂੰਗੀ ਬੀਜਦਾ ਬਹੁਤ ਜ਼ਿਆਦੇ। ਜਿੱਦੇ ਮੂੰਗੀ ਬੀਜਣਗੇ, ਸਪਰੇਅ ਮਾਰ ਦੇਣਗੇ ਵੀ ਕੱਖ ਪੱਠਾ ਨਾ ਉੱਠ ਖੜੇ। ਜਿਹਦੇ ਉੱਗਰਿਆ ਹੀ ਫੇਰ ਸਪਰੇਹਾਂ, ਜਿਹਦੇ ਵੱਢਣੀ ਆ ਗ੍ਰਾਮਕਸੋਨ ਛਿੜਕ ਕੇ ਫਲੀਆਂ ਮਚਾ ਕੇ ਵੱਢ ਲੈਂਦੇ ਆ, ਜ਼ਹਿਰ ਛਿੜਕ ਕੇ। ਸੋਡੀ ਮੂੰਗੀ ਅਮਰੀਕਾ ਨਹੀਂ ਜਾਂਦੀ, ਸੋਡੇ ਚੁੱਲ੍ਹਿਆਂ ਤੇ ਰਿੱਝਣੀ ਆ ਕੇ, ਫਿਰ ਕਹਿੰਦੇ ਕੈਂਸਰ ਹੋ ਗਿਆ। ਸਾਲ ਸਾਲ ਦੇ ਜਵਾਕ, 2-2 ਸਾਲ ਦੇ ਜਵਾਕ, ਡੀਐਮਸੀ ਭਰਿਆ ਪਿਆ, ਕੈਂਸਰ, ਕਾਲੇ ਪੀਲੀਏ, ਟੀਬੀ, ਸ਼ੂਗਰ ਨਾਲ। ਤੇ ਜਵਾਕ ਇਹੋ ਜਿਹੀਆਂ ਜ਼ਹਿਰਾਂ ਖਾ ਕੇ ਜੰਮੋਗੇ? ਕਿੱਧਰ ਨੂੰ ਹੋ ਤੁਰੇ ਆ ਯਾਰ? ਜਿੱਥੇ ਉਹ ਦੁਸ਼ਮਣ ਲੱਗਿਆ ਵਾ ਲਗਾਤਾਰ ਸਾਨੂੰ ਖਤਮ ਕਰਨ ਸਾਜ਼ਿਸ਼ਾਂ ਦੇ ਨਾਲ, ਅਸੀਂ ਆਪ ਵੀ ਓਡਾ ਹੀ ਕੰਮ ਕਰ ਰਹੇ ਹਾਂ। ਜ਼ਮੀਨਾਂ ਨਾ ਵੇਚਿਓ ਬਾਈ ਆਪਣੀਆਂ, ਵੇਚ ਤਾਂ ਨਹੀਂ ਰਹੇ ਹੈਂ? ਲਗਾਤਾਰ ਆ ਰਹੀਆਂ ਬਾਈ, 4000 ਕਿੱਲਾ ਮਲੂਕ ਨੇ ਲਿਆ, ਉਹ 600 ਕਿੱਲਾ ਆ ਚੂੜ ਚੱਕ ਢੁੱਡੀਕੇ ਮੈਂ ਗਿਆ, ਤਖਾਨ ਬਾਅਦ ਪਿੰਡਾਂ ਸੈਂਕੜੇ ਏਕੜ ਫਸਲ ਉਹਨਾਂ ਨੇ ਜ਼ਮੀਨ ਲੈ ਲਈ ਆ ਕੇ। ਸਾਡੇ ਮੁੰਡੇ ਕਹਿੰਦੇ ਹੈ ਨਹੀਂ ਕੱਖ ਇੱਥੇ, ਵੇਚ ਬਾਪੂ ਕਿੱਲਾ, ਬਾਹਰ ਜਾਣਾ ਹੈ।